ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ, ਪਤਾ ਨਹੀਂ ਕੀ ਮੁਸ਼ਕਲ ਹੈ ਜਾਂ ਸਾਈਕੋਲੋਜੀਕਲ ਪ੍ਰੋਬਲਮ ਹੈ, ਹਰੇਕ ਦੇਸ਼ ਨਾਲ ਪੰਗਾ, ਨਵੇਂ ਤੋਂ ਨਵਾਂ ਸ਼ੜਯੰਤਰ, ਨਵੇਂ ਤੋਂ ਨਵੀਂ ਚਾਲਬਾਜ਼ੀ, ਦੇਸ਼ਾਂ ਨੂੰ ਧਮਕਾਉਣਾ, ਇਹ ਕਹਿਣਾ ਕਿ ਮੈਂ ਵਿਚੋਲਗੀ ਕੀਤੀ, ਜਦੋਂ ਕਿ ਕੀਤੀ ਹੁੰਦੀ ਨਹੀਂ। ਪ੍ਰਧਾਨ ਮੰਤਰੀ ਮੋਦੀ ਕਹਿੰਦਾ ਵੀ ਵਿਚੋਲਗੀ ਨਹੀਂ ਕੀਤੀ, ਉਹ ਕਹਿੰਦਾ ਮੈਂ ਕੀਤੀ ਹੈ। ਹੁਣ ਡੋਨਾਲਡ ਟਰੰਪ ਅਖੇ ਗੁੱਸੇ ਆਈ ਬਹੁਤ, ਗੁੱਸੇ ਇੱਕ ਦੇਸ਼ ਨਾਲ ਹੋਵੇ ਤਾਂ ਮੰਨੀਏ, ਹਰੇਕ ਦੇਸ਼ ਨਾਲ ਪੰਗੇ। ਯੂਰਪੀਅਨ ਕੰਟਰੀ ਸਾਰੇ ਨਾਸ਼ ਕਰ ਲਏ, ਸਾਰੀ ਯੂਨੀਅਨ ਨਾਸ਼ ਕਰ ਲਈ। ਚੀਨ ਨਾਲ ਤਾਂ ਪੰਗੇ ਲੈਂਦਾ ਹੀ ਪਹਿਲਾਂ ਤੋਂ, ਰੂਸ ਨਾਲ ਤਾਂ ਨਿਰਾਸ਼ਾ ਖੱਟੀ, ਭਾਰਤ ਨਾਲ ਤਾਂ ਉਹਨੇ ਦੋਸਤ ਛੱਡਿਆ ਕਿਹੜਾ, ਰੱਖਿਆ ਕਿਹੜਾ, ਮੈਨੂੰ ਇਹ ਨਹੀਂ ਸਮਝ ਆਉਂਦੀ। ਪਤਾ ਨਹੀਂ ਫੋਰਨ ਪਾਲਿਸੀ ਜਿਸ ਹਿਸਾਬ ਨਾਲ ਹੈਂਡਲ ਹੋ ਰਹੀ ਹੈ, ਐਂ ਲੱਗਦਾ ਕੋਈ ਆਮ ਪਿੰਡਾਂ ਦੇ ਵਿੱਚ ਚਾਰ ਲੂਤ ਬੰਦੇ ਹੁੰਦੇ ਆ ਨਾ, ਜਿਹੜੇ ਆਪਸ ਵਿੱਚ ਲੜਦੇ ਰਹਿੰਦੇ ਆ, ਉਹ ਵੀ ਇਸ ਤਰੀਕੇ ਨਾਲ ਹੈਂਡਲ ਨਹੀਂ ਕਰਦੇ ਆਪਦੇ ਸਬੰਧਾਂ ਨੂੰ ਕਿਸੇ ਦੇ ਨਾਲ, ਜਿਸ ਤਰ੍ਹਾਂ ਦੇ ਨਾਲ ਡੋਨਾਲਡ ਟਰੰਪ ਆਪਣੇ ਸਬੰਧਾਂ ਨੂੰ ਦੂਜੇ ਦੇਸ਼ਾਂ ਦੇ ਪ੍ਰਤੀ ਸ਼ੇਪ ਦੇ ਰਿਹਾ ਹੈ। ਮੈਨੂੰ ਨਹੀਂ ਲੱਗਦਾ ਵੀ ਇਤਿਹਾਸ ਦੇ ਵਿੱਚ ਕਿਤੇ ਕੋਈ ਐਡਾ ਨਿਕੰਮਾ ਤੇ ਕਮਲਾ ਰਾਸ਼ਟਰਪਤੀ ਅਮਰੀਕਾ ਨੂੰ ਮਿਲਿਆ ਹੋਊਗਾ। ਬਹੁਤ ਮਾੜੀ ਗੱਲ ਹੈ, ਫਲਾਨੇ ਦੇਸ਼ ਤੇ 50% ਟੈਰਿਫ ਲਾਤਾ ਜੀ, ਤੇਰੇ ਤੇ ਮੈਂ 200 ਲਾ ਦੂੰਗਾ, ਤੇਰੇ ਤੇ ਮੈਂ 300 ਲਾ ਦੂੰ, ਤੇਰੀ ਮੈਂ ਚੀਜ਼ ਇੱਥੇ ਆਉਣ ਹੀ ਨਹੀਂ ਦੇਣੀ, ਭਾਰਤ ਦੇ ਵਿਗਿਆਨੀਆਂ ਤੋਂ ਕੰਮ ਕਿਉਂ ਕਰਾਉਣੇ ਹੋ, ਅਸੀਂ ਸੈਮੀ ਕੰਡਕਟਰ ਨਹੀਂ ਖਰੀਦਣੇ ਭਾਰਤ ਦੇ, ਅਸੀਂ ਮੈਕਸੀਕੋ ਵਾਲੇ ਬੰਦੇ ਅੰਦਰ ਨਹੀਂ ਵੜਨ ਦੇਣੇ, ਅਸੀਂ ਜਹਾਜ਼ ਭਰ ਕੇ ਬਾਹਰ ਭੇਜ ਦਿਆਂਗੇ। ਸਿਰੇ ਦੀਆਂ ਹੱਦ ਦਰਜੇ ਦੀਆਂ ਨਿਕੰਮੀਆਂ ਗੱਲਾਂ। ਐਂ ਲੱਗਦਾ ਜਿਵੇਂ ਦੁਨੀਆ ਭਰ ਦੀਆਂ ਨਿਕੰਮੀਆਂ ਗੱਲਾਂ ਸਾਰੀਆਂ ਇਸੇ ਬੰਦੇ ਦੇ ਪੱਲੇ ਆ ਗਈਆਂ, ਇਸੇ ਬੰਦੇ ਦੀ ਝੋਲੀ ਪੈ ਗਈ। ਹੁਣ ਸੈਂਸੈਕਸ ਡਿੱਗਿਆ ਭਾਰਤ ਦਾ, 849 ਪੁਆਇੰਟ ਡਿੱਗਿਆ, ਧੜੰਮ ਕਰਕੇ ਡਿੱਗਿਆ। ਕਿਉਂ? ਕਿਉਂਕਿ ਰੌਲਾ ਪੈ ਗਿਆ। 27 ਤਰੀਕ ਤੋਂ 50% ਜਿਹੜਾ ਟੈਰਿਫ ਬੰਦਾ ਕਹਿੰਦਾ ਮੈਂ ਲਾਉਣਾ, ਤੇ ਉਹਨੇ ਲਾਤਾ, ਉਹਨੇ ਨੋਟੀਫਿਕੇਸ਼ਨ ਕੱਢਤਾ ਤੇ ਮਾਰਕੀਟ ਸਾਰੀ ਥੱਲੇ। ਹੁਣ ਦਿੱਕਤ ਇਹ ਹੈ ਵੀ ਜਿਹੜੀਆਂ ਚੀਜ਼ਾਂ ਭਾਰਤ ਦੀਆਂ ਅਮਰੀਕਾ 'ਚ ਜਾਂਦੀਆਂ ਸੀਗੀਆਂ, ਉਹ ਹੁਣ ਅਮਰੀਕਾ ਘੱਟ ਖਰੀਦੂ। ਹੁਣ ਜਿਹੜੀ ਚੀਜ਼ 100 ਦੀ ਸੀ, ਉਹ 150 ਦੀ ਹੋ ਗਈ ਸਿੱਧੀ, ਜਿਹੜੀ ਲੱਖ ਦੀ ਸੀ, ਉਹ 1.5 ਲੱਖ ਦੀ ਹੋ ਗਈ, ਜਿਹੜੀ ਕਰੋੜ ਦੀ ਸੀ, ਉਹ 1.5 ਕਰੋੜ ਦੀ ਹੋ ਗਈ ਅਮਰੀਕਾ ਦੇ ਵਿੱਚ। ਹੁਣ ਚੀਜ਼ ਖਰੀਦੂ ਕਿਹੜਾ? ਇਹ ਤਾਂ ਬਹੁਤ ਵੱਡੀ ਮੁਸ਼ਕਲ ਆ ਗਈ। ਹੁਣ ਜਿੰਨੀਆਂ ਭਾਰਤ ਦੀਆਂ ਸੀਗੀਆਂ ਫੈਕਟਰੀਆਂ, ਕੰਪਨੀਆਂ ਜਿਹੜੀਆਂ ਅਮਰੀਕਾ ਨੂੰ ਐਕਸਪੋਰਟ ਕਰਦੀਆਂ, ਸਾਰੀਆਂ ਟੈਨਸ਼ਨ ਪਰੇਸ਼ਾਨੀ ਦੇ ਵਿੱਚ। ਤੇਲ ਤੋਂ ਲੈ ਕੇ ਫਾਰਮਾਸਿਊਟੀਕਲ ਤੱਕ, ਕੱਪੜੇ ਲੀੜੇ ਲੱਤੇ ਦਾ ਕਾਰੋਬਾਰ, ਉਹ ਸਾਰਾ ਸਦਮੇ ਦੇ ਵਿੱਚ ਹੈ, ਕਿਉਂਕਿ ਇੰਨਾ ਜ਼ਿਆਦਾ ਟੈਰਿਫ ਹੋਊਗਾ ਤਾਂ ਚੀਜ਼ ਕੋਈ ਖਰੀਦੂਗਾ ਨਹੀਂ। ਤੇ ਬਹੁਤ ਸਾਰੇ ਮੁਲਕ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਨਾਲ ਅਮਰੀਕਾ ਵਪਾਰ ਕਰਦਾ, ਜਿਨ੍ਹਾਂ ਦੇ ਟੈਰਿਫ ਘੱਟ ਹੈ, ਇਹ ਟੈਕਸ ਘੱਟ ਹੈ। ਟੈਰਿਫ ਘੱਟ ਹੋਣ ਕਰਕੇ ਅਮਰੀਕਾ ਚੀਜ਼ਾਂ ਉਹਨਾਂ ਤੋਂ ਖਰੀਦੂਗਾ ਤੇ ਭਾਰਤ ਦੀਆਂ ਚੀਜ਼ਾਂ ਉਵੇਂ ਪਈਆਂ ਰਹਿਣਗੀਆਂ। ਹੁਣ ਲਿੰਕ ਵੇਖੋ ਕਿਵੇਂ ਜੁੜਦਾ। ਇਹ ਜਦੋਂ ਹੋਊਗਾ ਤੇ ਉਹਦੇ ਨਾਲ ਫੈਕਟਰੀਆਂ ਦਾ ਜਿਹੜਾ ਮਾਲ ਆ, ਉਹ ਪਿਆ ਰਹੂਗਾ, ਘੱਟ ਵਿਕੂਗਾ। ਹੁਣ 100 ਚੀਜ਼ਾਂ ਬਣਦੀਆਂ, 10-15 ਤਾਂ ਅਮਰੀਕਾ ਜਾਂਦੀਆਂ ਹੀ ਹੋਣਗੀਆਂ।
ਹੁਣ ਜਿਹੜੇ 10-15 ਨਾ ਗਈਆਂ, ਉਹ ਉੱਥੇ ਰੁਕ ਗਈਆਂ। ਕੰਪਨੀ ਆਪਦੇ ਇੰਨੇ ਕਰਮਚਾਰੀਆਂ ਤੋਂ ਕੀ ਕਰੂਗੀ? ਫ੍ਰੀ ਤਨਖਾਹ ਥੋੜਾ ਦੇਊਗੀ। ਹਾਂ, 1-2 ਮਹੀਨੇ ਦੇਖੂਗੀ, ਬਾਅਦ 'ਚ ਛਾਂਟ ਦੂਗੀ। ਰੁਜ਼ਗਾਰ ਦਾ ਭਾਰੀ ਨੁਕਸਾਨ। ਫਿਰ ਦੇਖੋ ਤੁਸੀਂ, ਜਿਹੜੀ ਆਪਣੀ ਇਕਨੋਮੀ ਹੈ, ਜੀਡੀਪੀ ਆ, ਉਹਨੂੰ ਸੱਟ ਵੱਜੂਗੀ। ਇਸੇ ਕਰਕੇ ਤਾਂ ਮਾਰਕੀਟ ਡਿੱਗੀ ਹੈ। ਇੱਕ ਬੇਹੂਦਾ ਜਿਹੜੀਆਂ ਹਰਕਤਾਂ ਤੇ ਐਕਟੀਵਿਟੀਜ਼ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਕਰ ਰਿਹਾ, ਇਹਦਾ ਕੋਈ ਮੂੰਹ ਸਿਰ ਹੈ ਨਹੀਂਗਾ, ਇਹਦਾ ਕੋਈ ਸਿਰ ਪੈਰ ਹੈ ਨਹੀਂਗਾ। ਇਹਨੇ ਇਸ ਪੂਰੀ ਦੁਨੀਆ ਦੇ ਵਿੱਚ ਨੁਕਸਾਨ ਹੀ ਪਹੁੰਚਾਉਣਾ। ਹੁਣ ਤੁਸੀਂ ਦੇਖੋ, ਗਲੋਬਲਾਈਜੇਸ਼ਨ ਹੋਈ ਸੀਗੀ, ਦੇਸ਼ਾਂ ਦਾ ਵਪਾਰ ਇਧਰੋਂ ਉਧਰੋਂ ਫ੍ਰੀ ਚੱਲ ਰਿਹਾ ਸੀਗਾ, ਬਹੁਤ ਘੱਟ ਟੈਰਿਫ ਤੇ ਕੰਮ ਹੋਣ ਲੱਗ ਗਿਆ ਸੀਗਾ। ਸ਼ਾਇਦ ਉਹੀ ਚੀਜ਼ ਵਿੱਚ ਆ ਗਈ। ਅਮਰੀਕਾ ਚਾਹੁੰਦਾ ਕਿ ਉੱਥੋਂ ਦੀਆਂ ਫਸਲਾਂ ਜਿਹੜੀਆਂ ਭਾਰਤ ਵਿੱਚ ਸਿੱਧੀਆਂ ਆਉਣ, ਭਾਰਤ ਦੀ ਮਾਰਕੀਟ ਦੇ ਵਿੱਚ ਸਿੱਧੀਆਂ ਐਂਟਰੀ ਕਰਨ, ਭਾਰਤ ਦੀ ਮੰਡੀ ਦੇ ਵਿੱਚ ਜ਼ੀਰੋ ਟੈਰਿਫ ਤੇ ਜਾਂ ਬਹੁਤ ਘੱਟ ਟੈਰਿਫ ਤੇ। ਅਮਰੀਕਾ ਚਾਹੁੰਦਾ ਭਾਰਤ ਟੈਰਿਫ ਹੀ ਨਾ ਲਾਵੇ। ਜਿਹੜੀ ਕਣਕ ਆਉਂਦੀ ਹੈ, ਜਿਹੜੇ ਦਾਲਾਂ ਆਉਂਦੀਆਂ, ਜਿਹੜੀ ਮੱਕੀ ਆਉਂਦੀ ਹੈ ਜਾਂ ਸੋਇਆਬੀਨ ਆਉਂਦੀ ਹੈ, ਅਮਰੀਕਾ ਚਾਹੁੰਦਾ ਟੈਰਿਫ ਨਾ ਲਗਾਵੇ ਭਾਰਤ, ਸਾਡਾ ਮਾਲ ਭਾਰਤ ਦੀਆਂ ਮੰਡੀਆਂ 'ਚ ਸਿੱਧਾ ਵਿਕੇ। ਪਰ ਇੱਥੇ ਬਹੁਤ ਵੱਡੀ ਦਿੱਕਤ, ਪੂਰੇ ਭਾਰਤ ਦੇ ਕਿਸਾਨਾਂ ਨੇ ਅੰਦੋਲਨ ਕੀਤਾ ਵੀ ਅਮਰੀਕਾ ਲਈ ਮੰਡੀ ਨਹੀਂ ਖੋਲ੍ਹਣੀ। ਮੋਦੀ ਸਾਹਿਬ ਨੂੰ ਉਹਨਾਂ ਦੇ ਪ੍ਰਭਾਵ ਦੇ ਵਿੱਚ ਕਹਿਣਾ ਪਿਆ ਪਾਰਲੀਮੈਂਟ ਦੇ ਵਿੱਚ ਕਿ ਮੈਂ ਅਮਰੀਕਾ ਲਈ ਮੰਡੀ ਨਹੀਂ ਖੋਲੂੰਗਾ। ਮੋਦੀ ਸਾਹਿਬ ਨੇ ਠੀਕ ਹੈ ਸਟੈਂਡ ਲਿਆ। ਜਦੋਂ ਸਟੈਂਡ ਲੈ ਲਿਆ ਤੇ ਅਮਰੀਕਾ ਨੂੰ ਐ ਹੋ ਗਿਆ ਵੀ ਇੱਥੇ ਤਾਂ ਐਂਟਰੀ ਖੁੱਲਣ ਲੱਗੀ ਸੀ ਹੁਣ ਤੇ ਬੰਦ ਹੋ ਗਈ। ਉਹਨੇ ਗੁੱਸੇ ਦੇ ਵਿੱਚ ਆ ਗਿਆ, ਟੈਰਿਫ ਆਇਆ ਕੰਮ ਕੀਤਾ। ਹੁਣ ਦਿੱਕਤ ਕੀ ਹੈ, ਜੇ ਆਪਾਂ ਖੋਲਦੇ ਆ ਨਾ ਮੰਡੀ ਅਮਰੀਕਾ ਦੇ ਲਈ, ਅਮਰੀਕਾ ਲਈ ਆਪਾਂ ਮੰਡੀ ਖੋਲਦੇ ਆ ਅਮਰੀਕਾ ਦੀਆਂ ਫਸਲਾਂ ਦੇ ਲਈ, ਅਮਰੀਕਾ ਬਹੁਤ ਦਿੰਦਾ ਸਬਸਿਡੀ ਉੱਥੇ, ਉਹਨੇ ਪਾਣੀ ਫ੍ਰੀ ਦੇਣਾ, ਖਾਦ ਖੂਦ ਵੀ ਕਈ ਫ੍ਰੀ ਦਿੰਦੇ ਆ ਤੇ ਹੋਰ ਬਹੁਤ ਪ੍ਰਕਾਰ ਦੀਆਂ ਸਹੂਲਤਾਂ ਕਿਸਾਨਾਂ ਨੂੰ ਦਿੰਦੇ ਆ ਉਹ। ਜੇ ਸਾਡੇ 1 ਕਿਲੋ ਕਣਕ ਪੈਦਾ ਹੋਣ ਦੇ ਵਿੱਚ ਜੇ 5-7 ਰੁਪਏ ਖਰਚ ਆਉਂਦਾ, 25 ਰੁਪਏ ਆਪਾਂ ਵੇਚਦੇ ਆ, 5-7 10 ਰੁਪਏ ਆਉਂਦਾ ਕਿਸਾਨ ਨੂੰ, ਤੇ ਸਾਡੀ ਭਾਰਤੀ ਸਰਕਾਰ ਆ ਸਬਸਿਡੀ ਦਿੰਦੀ ਹੈ ਪਾਣੀ ਦੇ ਰੂਪ ਵਿੱਚ, ਬਿਜਲੀ ਫ੍ਰੀ ਦਿੰਦੀ ਹੈ ਤੇ ਮਾੜੀ ਮੋਟੀ ਖਾਦਾਂ ਤੇ ਵੀ ਸਬਸਿਡੀ ਹੈਗੀ ਹੈ, ਵਿੱਚੋਂ 5-4 ਰੁਪਏ ਸਬਸਿਡੀ ਨਿਕਲ ਜਾਂਦੇ ਆ। ਪਰ ਅਮਰੀਕਾ ਜਦੋਂ ਚੀਜ਼ ਦੀ ਪ੍ਰੋਡਕਸ਼ਨ ਹੁੰਦੀ ਹੈ ਨਾ, ਜਿਹੜਾ ਖਰਚਾ ਹੁੰਦਾ, ਜੇ ਭਾਰਤ 'ਚ 10 ਹੁੰਦਾ ਨਾ ਸਬਸਿਡੀ ਕੱਢ ਕੇ, ਤਾਂ ਅਮਰੀਕਾ 'ਚ 4-5 ਹੀ ਰਹਿ ਜਾਂਦਾ। ਹੁਣ ਕਿਸਾਨ ਨੂੰ ਤਾਂ ਚੀਜ਼ ਉਹ ਪੈ ਗਈ 4-5 ਦੀ, ਤੇ ਉਹ ਵੇਚੂ 25 ਰੁਪਏ, 20 ਰੁਪਏ ਮੁਨਾਫਾ। ਸਾਡੇ ਵਾਲਿਆਂ ਨੂੰ ਹੁੰਦੇ ਖਰਚੇ ਪੈ ਜਾਂਦਾ 10-15 ਰੁਪਏ ਤੇ 25 ਰੁਪਏ ਵੇਚ ਕੇ 10 ਰੁਪਏ ਨਿਕਲਦੇ। ਹੁਣ ਜੇ ਅਮਰੀਕਾ ਦੀ ਚੀਜ਼ ਸਿੱਧੀ ਐਂਟਰ ਕਰਦੀ ਹੈ ਉਹ 4-5 ਰੁਪਏ ਵਾਲੀ, ਤਾਂ ਭਾਰਤੀ ਮਾਰਕੀਟ ਕਿਵੇਂ ਕ੍ਰੈਕਡਾਊਨ ਹੋਊਗਾ ਭਾਰਤੀ ਮਾਰਕੀਟ ਤੇ? ਉਹ ਜਿਹੜੀ ਕਣਕ ਭਾਰਤੀ ਕਿਸਾਨ 25 ਰੁਪਏ ਵੇਚ ਰਹੇ ਹੈ, MSP ਮਿਲ ਰਹੀ ਹੈ, ਉਹੀ ਕਣਕ ਅਮਰੀਕਾ ਦੀ ਆ ਕੇ ਇੱਥੇ 20 ਰੁਪਏ ਵਿਕੂ।
20 ਰੁਪਏ ਵਿਕੂ। ਜਦੋਂ 20 ਵਿਕੂ ਤੇ ਜਿਹੜੇ ਆਟਾ ਮਿੱਲਾਂ ਹੈਗੀਆਂ ਜਾਂ ਲੋਕ ਸ਼ਹਿਰਾਂ ਦੇ ਵਿੱਚ ਕਣਕ ਖਰੀਦਦੇ ਆ, ਉਹ ਕਹਿਣਗੇ ਅਸੀਂ 25 ਕਿਉਂ ਖਰੀਦੀਏ, ਅਸੀਂ ਤਾਂ 20 ਖਰੀਦਾਂਗੇ, ਉਹ ਫਲਾਨਾ ਬ੍ਰਾਂਡ 20 ਰੁਪਏ ਮਿਲਦਾ, ਫੋਰਨ ਬ੍ਰਾਂਡ ਹੈ, ਇੰਪੋਰਟਡ ਚੀਜ਼ ਹੈ। ਤੇ ਭਾਰਤੀ ਕਿਸਾਨ, ਭਾਰਤੀ ਫਸਲਾਂ ਕਿੱਥੇ ਵਿਕਣਗੀਆਂ ਫਿਰ? ਕਿਤੇ ਵੀ ਨਹੀਂ ਵਿਕਣਗੀਆਂ। ਅਸੀਂ ਮੁਕਾਬਲਾ ਨਹੀਂ ਕਰ ਪਾਵਾਂਗੇ। ਇਸ ਕਰਕੇ ਜੇ ਆਪਾਂ ਗੱਲ ਕਰੀਏ ਨਾ ਟੈਰਿਫ ਫ੍ਰੀ ਮੰਡੀਆਂ ਦੀ ਵਿਸ਼ਵ ਦੇ ਦੇਸ਼ਾਂ ਦੇ ਵਿੱਚ, ਗਲੋਬਲਾਈਜੇਸ਼ਨ ਦੇ ਦੌਰ ਦੇ ਵਿੱਚ, it's not possible for country like India, possible ਨਹੀਂ ਹੈ। ਉਹਦੇ ਨਾਲ ਸਾਡੇ ਕਿਸਾਨ ਮਾਰੇ ਜਾਣਗੇ, ਕਿਸਾਨ ਮਾਰੇ ਗਏ, ਸਾਡੀ ਇਕਨੋਮੀ ਮਾਰੀ ਜਾਊਗੀ, ਖਤਮ ਹੋਊਗੀ। ਐਗਰੇਰੀਅਨ ਇਕਨੋਮੀ ਹੈ ਸਾਡੀ, ਖਤਮ ਹੋਊਗੀ। ਤੇ ਕੋਈ ਨਹੀਂ ਚਾਹੁੰਦਾ ਕਿ ਇਕਨੋਮੀ ਇਸ ਤਰ੍ਹਾਂ ਖਤਮ ਹੋਵੇ। ਸੋ ਸਟੈਂਡ ਤਾਂ ਲੈਣਾ ਬਣਦਾ ਸੀ, ਮੋਦੀ ਸਾਹਿਬ ਨੇ ਲਿਆ ਵੀ, ਚਲੋ ਪ੍ਰਧਾਨ ਮੰਤਰੀ ਦੇ ਤੌਰ ਤੇ ਉਹਨਾਂ ਦਾ ਫਰਜ਼ ਸੀਗਾ। ਪਰ ਡੋਨਾਲਡ ਸਾਹਿਬ ਗੁੱਸਾ ਖਾ ਰਹੇ ਆ ਇਸ ਚੀਜ਼ ਤੇ ਬਹੁਤ ਜ਼ਿਆਦਾ। ਪਰ ਮੈਂ ਗੱਲ ਕਹਿਣੀ ਚਾਹੁੰਦਾ ਇੱਥੇ, ਜੇ ਖਾਂਦਾ ਤਾਂ ਖਾਵੇ। ਜਿਹੜੇ ਖੜਦੇ ਆ, ਜਿਹੜੇ ਅੜਦੇ ਆ, ਜਿਨ੍ਹਾਂ ਦਾ ਸਟੈਂਡ ਹੁੰਦਾ, ਬੇਸ਼ੱਕ ਉਹ ਪਿੰਡ ਪੱਧਰ ਤੇ ਲੈ ਲਓ, ਬੇਸ਼ੱਕ ਉਹ ਵਿਸ਼ਵ ਪੱਧਰ ਤੇ ਲੈ ਲਓ, ਲੋਕ ਮੰਨਦੇ ਆ ਉਹਨਾਂ ਨੂੰ। ਵਿਸ਼ਵ ਦੇ ਵਿੱਚ ਨਾਂ ਉਹਨਾਂ ਦਾ ਬਣਦਾ। ਬੇਸ਼ੱਕ ਉਹ ਈਰਾਨ ਵਰਗਾ ਮੁਲਕ ਹੋਵੇ, ਬੇਸ਼ੱਕ ਉਹ ਦੱਖਣੀ ਕੋਰੀਆ ਵਰਗਾ ਮੁਲਕ ਹੋਵੇ, ਬੇਸ਼ੱਕ ਨਾਰਥ ਕੋਰੀਆ ਵਰਗਾ ਛੋਟਾ ਮੁਲਕ ਹੋਵੇ, ਜਿਹੜੇ ਅੜ ਜਾਂਦੇ ਆ, ਖੜ ਜਾਂਦੇ ਆ ਵੀ ਐਂ ਕਰਨਾ ਅਸੀਂ ਤਾਂ, ਵੇਖ ਲਓ ਜਿਵੇਂ ਕਰਨਾ ਤੁਸੀਂ ਕਰ ਲਓ, ਤੇ ਉਹ ਫਿਰ ਕਰ ਜਾਂਦੇ ਆ ਕੁਛ, ਫਿਰ ਉਹਦੀ ਮੰਨਦੇ ਆ ਉਹ ਦੇਸ਼ ਵੀ ਹਾਂ ਠੀਕ ਆ ਯਾਰ, ਤੂੰ ਐਂ ਕਰ ਲਾਂਗੇ। ਸੋ ਭਾਰਤ ਨੂੰ ਜਿਹੜਾ ਸਟੈਂਡ ਆ ਲਈ ਰੱਖਣਾ ਚਾਹੀਦਾ। ਅਮਰੀਕਾ ਦੇ ਲਈ ਇਹੋ ਜਿਹੀਆਂ ਮੰਡੀਆਂ ਨਹੀਂ ਖੋਲ੍ਹਣੀਆਂ ਚਾਹੀਦੀਆਂ। ਜੇ ਫਾਰਮਾਸਿਊਟੀਕਲ ਸਾਡੀਆਂ ਦਵਾਈਆਂ ਨਹੀਂ ਲੈਣਾ ਚਾਹੁੰਦਾ ਅਮਰੀਕਾ, ਤਾਂ ਸਾਡੇ ਕੋਲ ਪੂਰਾ ਅਫਰੀਕਾ ਪਿਆ, ਹੋਰ ਕੰਟਰੀ ਹੈਗੇ ਆ। ਰਸ਼ੀਆ ਨੇ ਕਹਿਤਾ ਕਿ ਸਾਡੀ ਮਾਰਕੀਟ ਤੁਹਾਡੇ ਲਈ ਓਪਨ ਹੈ। ਭਾਰਤ ਨੂੰ ਚਾਈਨਾ ਦੇ ਨਾਲ ਸੰਬੰਧ ਸੁਖਾਵੇਂ ਬਣਾਉਣੇ ਚਾਹੀਦੇ ਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਫੋਰਨ ਪਾਲਿਸੀ ਲਿਆਉਣਾ ਚਾਹੀਦਾ। ਤੇ ਇੱਕ ਹੋਰ ਵਧੀਆ ਗੱਲ, ਜਿਹੜੀ ਮਨਮੋਹਨ ਸਿੰਘ ਦੀ ਨੀਤੀ ਸੀਗੀ ਕਿ ਨਾਸ਼ਤਾ ਦਿੱਲੀ, ਲੰਚ ਲਾਹੌਰ ਤੇ ਜਿਹੜਾ ਡਿਨਰ ਹੈ ਉਹ ਕਾਬਲ ਦੇ ਵਿੱਚ। ਸਾਡੇ ਦੇਸ਼ਾਂ ਦੇ ਸੰਬੰਧ ਇੰਨੇ ਕੁ ਸੁਖਾਲੇ ਹੋਣੇ ਚਾਹੀਦੇ ਆ ਕਿ ਅਸੀਂ ਸਵੇਰੇ ਤੁਰੀਏ ਨਾ, ਸ਼ਾਮ ਤੱਕ ਤਿੰਨ ਦੇਸ਼ਾਂ ਦਾ ਭੋਜਨ ਕਰ ਲਈਏ। ਉਹ ਪਾਲਿਸੀ ਅਸੀਂ ਨਹੀਂ ਲਾਗੂ ਕੀਤੀ, ਉਹ ਪਾਲਿਸੀ ਚਾਈਨਾ ਲਾਗੂ ਕਰ ਗਿਆ। ਚਾਈਨਾ ਦਾ ਫੋਰਨ ਮਿਨਿਸਟਰ ਆਇਆ ਸੁਬਹ, ਭਾਰਤ ਆਇਆ ਸੁਬਹ, ਆ ਪਿਛਲੇ 2-4 ਦਿਨ ਪਹਿਲਾਂ। ਫਿਰ ਉਹ ਗਿਆ ਕਾਬੁਲ, ਦੁਪਹਿਰੇ ਕਾਬੁਲ ਗਿਆ ਤੇ ਸ਼ਾਮ ਨੂੰ ਉਹ ਪਾਕਿਸਤਾਨ ਆ ਗਿਆ, ਲਾਹੌਰ ਆ ਗਿਆ, ਇਸਲਾਮਾਬਾਦ ਆ ਗਿਆ। ਉਹ ਚੀਜ਼ ਉਹਨਾਂ ਨੇ ਲਾਗੂ ਕਰਤੀ, ਸਮਝੌਤੇ ਕਰਦੇ ਫਿਰਦੇ ਆ। ਤੇ ਉਹਨਾਂ ਨੇ ਸਿੱਧੇ ਤੌਰ ਤੇ ਤਾਲਿਬਾਨ ਨੂੰ ਕਹਿਤਾ, ਅਫਗਾਨਿਸਤਾਨ ਨੂੰ ਕਹਿਤਾ, ਜੇ ਤੁਸੀਂ ਅੱਤਵਾਦ ਪਾਕਿਸਤਾਨ 'ਚ ਭੇਜੀ, ਅਸੀਂ ਤੁਹਾਡੇ ਇੱਥੇ ਇਨਵੈਸਟ ਨਹੀਂ ਕਰਨਾ ਕਿਸੇ ਚੀਜ਼ 'ਚ। ਉਹ ਕਹਿੰਦੇ ਠੀਕ ਹੈ ਜੀ, ਉਹ ਠੀਕ ਹੈ। ਕਿਉਂ ਨਹੀਂ ਭਾਰਤ ਇਸ ਤਰ੍ਹਾਂ ਕਰ ਸਕਦਾ? ਭਾਰਤ ਨੇ ਬੰਗਲਾਦੇਸ਼ ਨਾਲ ਦੁਸ਼ਮਣੀ ਮੁੱਲ ਲਈ। ਅਸੀਂ ਬੰਗਲਾਦੇਸ਼ੀ ਕੱਢਣੇ ਆ, ਕੱਢਣੇ ਆ, ਕੱਢਣੇ ਆ। ਅਸੀਂ ਵੋਟਾਂ ਨੂੰ ਦੇਖਣਾ, ਚੈੱਕ ਕਰਨਾ ਕਿਹਦੀ ਵੋਟ ਕਿੱਥੇ ਹੈ, ਅਸੀਂ ਬੰਗਲਾਦੇਸ਼ੀ ਭਜਾ ਦੇਣੇ ਆ।
ਪਾਕਿਸਤਾਨ ਨਾਲ ਤਾਂ ਪਹਿਲਾਂ ਹੀ ਦੁਸ਼ਮਣੀ ਲਈ ਬੈਠੇ ਹੈ। ਚੀਨ ਨਾਲ ਸਾਡੇ ਸੰਬੰਧ ਸੁਖਾਲੇ ਹੈ ਨਹੀਂਗੇ, ਨੇਪਾਲ ਨਾਲ ਸਾਡੇ ਸੰਬੰਧ ਸੁਖਾਲੇ ਹੈ ਨਹੀਂ, ਸ਼੍ਰੀਲੰਕਾ ਨਾਲ ਅਸੀਂ ਟੱਕਰ ਲੈਂਦੇ ਹਾਂ। ਇਹ ਜਿਹੜੇ ਆਸੇ-ਪਾਸੇ ਦੇ ਮੁਲਕ ਹੀ ਹੈ ਨਾ ਪੰਜ ਸੱਤ, ਜੇ ਸੰਬੰਧ ਇਹਨਾਂ ਨਾਲ ਸੁਖਾਲੇ ਹੋਣ, ਸਾਨੂੰ ਲੋੜ ਹੀ ਨਾ ਪਵੇ ਅਮਰੀਕਾ ਦੀ। ਸਾਡੀ ਫੋਰਨ ਪਾਲਿਸੀ ਦੇ ਵਿੱਚ ਜਿਹੜੀ ਹੈਗੀ ਹੈ ਨਾ, ਸਾਡੇ ਸਬ ਕੰਟੀਨੈਂਟ ਦੇ ਵਿੱਚ ਦੇਸ਼ ਹੈ, ਇਹ ਸਭ ਤੋਂ ਫਸਟ ਹੋਣੇ ਚਾਹੀਦੇ ਆ। ਸਾਰਕ ਦੇਸ਼ ਫਸਟ ਹੋਣੇ ਚਾਹੀਦੇ ਆ। ਪਹਿਲਾ ਵਪਾਰ ਇਹਨਾਂ ਨਾਲ, ਬਾਕੀ ਬਾਅਦ ਚ ਵਧਿਆ ਘਟਿਆ ਉਹਨਾਂ ਨਾਲ। ਸਸਤਾ ਵੀ ਹੈ, ਸੌਖਾ ਵੀ ਹੈ, ਕਿਫਾਇਤੀ ਵੀ ਹੈ ਸਾਰਿਆਂ ਲਈ। ਸਾਰੇ ਦੇਸ਼ਾਂ ਨੂੰ ਆਪਦੇ ਵਪਾਰ ਖੋਲ੍ਹਣੇ ਚਾਹੀਦੇ ਆ। ਜਿਹੜਾ ਅਸੀਂ ਖੁੱਲ੍ਹੀ ਮੰਡੀ ਦੀ ਗੱਲ ਉਹਨਾਂ ਦੇਸ਼ਾਂ ਨਾਲ ਕਰਦੇ ਹਾਂ, ਸਾਡੇ ਮੁਲਕਾਂ 'ਚ ਹੋਣੀ ਚਾਹੀਦੀ ਹੈ ਸੱਤਾਂ ਦੇਸ਼ਾਂ ਦੇ ਵਿੱਚ। ਸਾਡੇ ਖਰਚੇ ਵੀ ਇੱਕੋ ਜਿਹੇ ਪੈਂਦੇ ਆ, ਸਾਨੂੰ ਜ਼ਿਆਦਾ ਦਿੱਕਤ ਨਹੀਂ ਆਉਣੀ ਇਸ ਚੀਜ਼ ਦੀ। ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ, ਸਰਦਾਰ ਨਰਿੰਦਰ ਮੋਦੀ ਜੀ, ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਤੇ ਭਾਰਤ ਦੀ ਜੋ ਫੋਰਨ ਪਾਲਿਸੀ ਹੈ, ਜੈ ਸ਼ੰਕਰ ਜੀ ਫੋਰਨ ਮਿਨਿਸਟਰ, ਤੇ ਹੋਰ ਵੀ ਜਿੰਨਾ ਵੀ ਸਾਡਾ ਅਫਸਰ ਤਬਕਾ ਹੈ ਬੈਠਾ, ਉਹਨਾਂ ਨੂੰ ਡੂੰਘਾਈ ਤੇ ਸੋਚਣ ਦੀ ਲੋੜ ਹੈ ਕਿ ਅਸੀਂ ਕਿੱਥੇ ਕੀ ਕਰਨਾ ਹੈ। ਗੁਆਂਢੀਆਂ ਨਾਲ ਦੁਸ਼ਮਣੀ ਚੰਗੀ ਨਹੀਂ ਹੁੰਦੀ। ਸਭ ਤੋਂ ਪਹਿਲਾਂ ਸਾਡਾ ਪ੍ਰੋਡਕਟ ਖਰੀਦਣ ਵਾਲੇ ਉਹ ਲੋਕ ਨੇ, ਉਹ ਖਰੀਦ ਸਕਦੇ ਨੇ, ਸਾਨੂੰ ਚੰਗਾ ਮੋਟਾ ਪੈਸਾ ਦੇ ਸਕਦੇ ਆ ਤੇ ਅਸੀਂ ਵੀ ਉਹਨਾਂ ਨੂੰ ਆਬਾਦ ਕਰ ਸਕਦੇ ਹਾਂ ਵਧੀਆ ਤਰੀਕੇ ਦੇ ਨਾਲ। ਜੋ ਚਾਈਨਾ ਕਰ ਰਿਹਾ, ਉਹ ਭਾਰਤ ਵੀ ਕਰ ਸਕਦਾ ਹੈ। ਬਸ ਆਪਦਾ ਜਿਹੜਾ ਜਾਤਪੁਣਾ ਤੇ ਆਪਦਾ ਧਰਮ ਦੇ ਆਧਾਰ ਤੇ ਰਾਜਨੀਤੀ ਛੱਡ ਕੇ ਹੀ ਇਹ ਹੋਣਾ, ਕਿਉਂਕਿ ਦੋਨੇ ਦੇਸ਼ ਮੁਸਲਮਾਨ ਦੇਸ਼ ਹੈ, ਸਾਨੂੰ ਉਹਨਾਂ ਨਾਲ ਪਿਆਰ ਵਧਾਉਣਾ ਪਊਗਾ। ਬਹੁਤ ਬਹੁਤ ਧੰਨਵਾਦ।